ਆ ਦੇਖੋ ਸਾਲਾ ਚੋਰ ਮਹੰਤ ਬਾਬਾ ਬਣਿਆ ਫਿਰਦਾ ਆ, ਸਾਲੇ ਦੇ ਪੱਲੇ ਦੁੱਕੀ ਨਹੀਂ ਹੈਗਾ। ਸਾਲਿਆ ਤੇਰੇ 'ਚ ਹੈ ਕੀ? ਲੋਕਾਂ ਨੂੰ ਕਹਿੰਦਾ ਤੇਰੇ ਮਗਰ ਮਸਾਣੀਆਂ ਲੱਗੀਆਂ, ਤੇਰੇ ਮਗਰ ਆ।
ਜਿੱਦਾਂ ਤੁਸੀਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਹ ਵੀਡੀਓ ਤੁਸੀਂ ਦੇਖ ਲਈ ਹੋਣੀ ਹੈ ਕਿ ਕਿਵੇਂ ਇੱਕ ਨਿਹੰਗ ਸਿੰਘ ਜੋ ਕਿ ਸ਼ਿਵਨਾਥ ਮੋਗੇ ਵਾਲਾ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਪੁੱਛਾਂ ਕੱਢਦਾ ਹੈ, ਉਸ ਨੂੰ ਜੋ ਕਿ ਗਾਲਾਂ ਕੱਢ ਰਿਹਾ ਹੈ ਅਤੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜੋ ਕਿ ਸ਼ਿਵਨਾਥ ਮੋਗੇ ਵਾਲੇ ਉਸ ਬਾਬੇ ਦੀ ਹੈ ਅਤੇ ਉਸ ਵੀਡੀਓ ਦੇ ਵਿੱਚ ਬਾਬਾ ਸ਼ਿਵਨਾਥ ਮੋਗੇ ਵਾਲਾ ਇਹ ਕਹਿ ਰਿਹਾ ਹੈ ਕਿ ਜੇਕਰ ਤੁਹਾਡੇ ਵਿੱਚ ਦਮ ਹੈ, ਤੁਸੀਂ ਨਿਗਾਹੇ ਆ ਜਾਓ ਜਾਂ ਫਿਰ ਮਲੇਰਕੋਟਲੇ ਆ ਜਾਓ ਤੇ ਉੱਥੇ ਬੈਠ ਕੇ ਹੀ ਆਪਾਂ ਸਾਰਾ ਹੀ ਇਹ ਮਸਲਾ ਜਿਹੜਾ ਹੈ ਉਹ ਹੱਲ ਕਰ ਲਵਾਂਗੇ। ਜਿਹਦੇ ਤਿਲਾਂ ਦੇ ਵਿੱਚ ਤੇਲ ਹੋਵੇਗਾ ਉਹ ਆ ਕੇ ਮੇਰੇ ਨਾਲ ਉੱਥੇ ਪੰਗਾ ਲਵੇ। ਹੁਣ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਸ਼ਿਵਨਾਥ ਮੋਗੇ ਵਾਲਾ, ਉਸ ਦੀਆਂ ਕਾਫੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ ਕਿਉਂਕਿ ਉਹ ਪੁੱਛਾਂ ਵਗੈਰਾ ਵੀ ਦਿੰਦਾ ਹੈ ਅਤੇ ਇਸ ਨਿਹੰਗ ਸਿੰਘ ਨੇ ਉਸ ਦਾ ਜਵਾਬ ਵੀ ਦਿੱਤਾ ਹੈ, ਤੇ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ, ਤੁਹਾਡੇ ਵਿਚਾਰ ਕੀ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਹੁਣ ਤੁਸੀਂ ਆਪਣੇ ਕਮੈਂਟ ਕਰਕੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਜ਼ਰੂਰ ਜਿਹੜੇ ਆ ਸਾਂਝੇ ਕਰਿਓ ਕਿ ਇੱਦਾਂ ਦਾ ਪਖੰਡਵਾਦ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਜਾਂ ਨਹੀਂ, ਜਾਂ ਬਾਬੇ ਦੇ ਵਿੱਚ ਸੱਚੀ ਮੁੱਚੀ ਕੋਈ ਸ਼ਕਤੀ ਹੈ ਜਾਂ ਉਸ ਦੇ ਅੰਦਰ ਕੋਈ ਕਰਾਮਾਤ ਹੈ। ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਵਿੱਚ ਸਾਂਝੇ ਕਰੋ।
ਆ ਦੇਖੋ ਸਾਲਾ ਚੋਰ ਮਹੰਤ ਬਾਬਾ ਬਣਿਆ ਫਿਰਦਾ ਆ, ਸਾਲੇ ਦੇ ਪੱਲੇ ਦੁੱਕੀ ਨਹੀਂ ਹੈਗਾ। ਸਾਲਿਆ ਤੇਰੇ 'ਚ ਹੈ ਕੀ? ਲੋਕਾਂ ਨੂੰ ਕਹਿੰਦਾ ਤੇਰੇ ਮਗਰ ਮਸਾਣੀਆਂ ਲੱਗੀਆਂ, ਤੇਰੇ ਮਗਰ ਆ ਲੱਗਾ ਆ। ਤੇਰੇ ਮਗਰ ਕੌਣ ਲੱਗਾ ਸਾਲਿਆ? ਤੇਰੇ ਮਗਰ ਤਾਂ ਤੇਰੇ ਆ ਨਾਲ ਦੇ ਲੱਗੇ ਆ ਜਿਹੜੇ ਤੈਨੂੰ ਰੂਹ ਖੁਸ਼ ਕਰਦੇ। ਬਸ਼ਰਮਾ, ਤੈਨੂੰ ਲੋਕਾਂ ਦੀਆਂ ਤੂੰ ਕੀ ਹੱਡੀਆਂ ਜੋੜਨੀਆਂ ਸਾਲਿਆ? ਜਿਹੜੀ ਤੇਰੇ 'ਚ ਹੱਡੀ ਪੂਰੀ ਨਹੀਂ ਹੈਗੀ ਉਹ ਤਾਂ ਆਪਣੀ ਕਰ ਲੈ ਕੋੜੀ ਆ ਪੂਰੀ। ਤੇਰੇ 'ਚ ਕੀ ਆ? ਜਿਹੜੇ ਲੋਕੀ ਸਾਲੇ ਬਸ਼ਰਮ ਜਾਂਦੇ ਉਹਨਾਂ ਨੂੰ ਇਹ ਨਹੀਂ ਪਤਾ ਇਹਦੇ ਪੱਲੇ ਕੁਝ ਨਹੀਂ ਹੈਗਾ। ਜੇ ਇਹਦੇ 'ਚ ਪੱਲੇ ਆ ਇਹਨੂੰ ਸਾਰੇ ਜਾਣੇ ਕਹੋ ਵੀ ਬਾਬਾ ਤੈਨੂੰ ਆ ਸਿੰਘ ਗਾਲਾਂ ਕੱਢਦਾ ਦਿਨ ਰਾਤ ਤੇਰੀ ਰੋਂਦਾ ਮਕਾਨ ਨੂੰ, ਤੈਨੂੰ ਕਹਿੰਦਾ ਤੂੰ ਚੋਰ ਠੱਗ ਗਿਆ, ਮੇਰਾ ਕੁਛ ਵਿਗਾੜ ਸਾਲਿਆ। ਆਪਣੀ ਮਸਾਣੀ, ਆਪਣੀ ਮਾਂ, ਆਪਣੀ ਭੈਣ ਮਸਾਣੀ ਮੇਰੇ ਮਗਰ ਛੱਡ ਜੇ ਤੇਰੇ 'ਚ ਸ਼ਕਤੀ ਆ ਤਾਂ। ਸਾਲਿਆ ਲੋਕਾਂ ਦਾ ਮੂਰਖ ਬਣਾਇਆ ਜਿਹੜੇ ਤੂੰ ਆਨਲਾਈਨ ਇਲਾਜ ਕਰਦਾ ਫਿਰਦਾ ਨਾ ਪੈਸੇ ਲੈ ਲੈ ਕੇ, ਸਾਲਿਆ ਠੱਗ ਗਿਆ। ਇਹਦੇ ਪੱਲੇ ਜੇ ਕੁਛ ਹੁੰਦਾ ਸਾਲਾ ਆਪ ਨਾ ਪੂਰਾ ਹੁੰਦਾ, ਆਪ ਤਾਂ ਸਾਲਾ ਨਾ ਬੰਦਾ ਨਾ ਜਨਾਨੀ, ਸਾਲਾ ਗਬਲਾ ਮਟੀਰੀਅਲ ਆ ਇਹ, ਗੱਲਾਂ ਮਾਰੀ ਜਾਂਦਾ ਗੰਦ ਸਿਰੇ ਦਾ। ਸਾਲਾ ਤੇਰੇ ਸੌ ਛਿੱਤਰ ਮਾਂ ਨੇ ਸਾਡੇ ਅੰਮ੍ਰਿਤਧਾਰੀ ਨਿਆਣੇ ਜਾਣ ਲੱਗ ਪਏ ਇੱਥੇ। ਨਿਹੰਗ ਕਿੱਥੇ ਚਲ ਗਏ? ਇਹਦੀਆਂ ਚੌਂਕੀਆਂ ਪੁੱਛਾਂ ਹਟਾਓ, ਕਿੱਥੇ ਮਰ ਗਏ ਤੁਸੀਂ?